ਸਤਿਕਾਰਯੋਗ ਸਾਥੀਓ, ਆ ਗਏ ਹੈ ਤੇ ਅਸੀਂ
ਮੈਨੂੰ ਅਜੇ ਚੰਡੀਗੜ੍ਹ
ਪੁਲਿਸ ਚੌਕੀ ਫੇਜ਼ ਨੰਬਰ 6 ਵਿੱਚੋਂ।
ਮੈਂ ਵੀਰਪਾਲ ਸਿੰਘ ਢਿੱਲੋਂ, ਜਨਰਲ ਸੈਕਟਰੀ BKU Qadian. ਮੈਂ ਇਸ ਟਾਈਮ ਆਪਣੇ ਘਰ ਦੇ ਵਿੱਚ ਖੜ੍ਹਾ ਜੀ ਲੁਧਿਆਣੇ, ਤੇ ਟਾਈਮ ਹੈਗਾ ਇਸ ਟਾਈਮ 1:45 ਤੇ ਮੈਨੂੰ ਅਰੈਸਟ ਪਾਉਣ ਲਈ ਬਾਹਰ ਤਿੰਨ ਤੋਂ ਚਾਰ ਪੁਲਿਸ ਵਾਲੇ ਖੜ੍ਹੇ ਨੇ, ਠੀਕ ਹੈ। ਤੇ ਉਹ ਹੁਣ ਮੈਨੂੰ ਫੜ ਕੇ ਇੱਥੇ ਮੈਨੂੰ ਕਹਿ ਰਹੇ ਤੁਹਾਨੂੰ ਤੁਹਾਡੀ ਹਾਊਸ ਤੁਹਾਡੀ ਅਰੈਸਟ ਪੈਣੀ ਹੈ ਜੀ, ਤੇ ਤੁਹਾਨੂੰ ਮੈਨੂੰ ਲੈ ਕੇ ਜਾ ਰਹੇ ਨੇ। ਤੇ ਇਸ ਤੋਂ ਅਗਲੀ ਜੋ ਵੀ ਕੋਈ ਕਾਰਵਾਈ ਹੋਊਗੀ ਤੁਹਾਨੂੰ ਮੈਂ ਦੱਸ ਦੂੰਗਾ ਜੀ। ਤੇ ਬਾਹਰ ਖੜ੍ਹੇ ਨੇ ਜੀ ਉਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੂਰੇ ਭਾਰਤ ਦੇ ਟੈਲੀ ਏਜੰਸੀਆਂ ਨੂੰ, ਸਰਕਾਰਾਂ ਨੂੰ ਤੇ ਕਿਸਾਨਾਂ ਨੂੰ ਪਤਾ ਹੈ ਕਿ ਸਾਡਾ 13 ਫਰਵਰੀ ਤੋਂ ਲੈ ਕੇ ਲਗਾਤਾਰ ਜਿਹੜਾ ਖਨੌਰੀ, ਰਤਨਪੁਰਾ, ਸ਼ੰਭੂ ਮੋਰਚੇ ਚੱਲ ਰਹੇ ਆ, ਉਸ ਮੋਰਚੇ ਦੇ ਵਿੱਚ ਕੇਂਦਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਬਹੁਤ ਵਾਰੀ ਹਮਲੇ ਕੀਤੇ। ਪਤਾ ਹੈ ਅਸੀਂ ਕਿੰਨੀਆਂ ਉਹਨਾਂ ਦੀਆਂ ਫੋਰਸਾਂ ਦਾ ਸਾਹਮਣਾ ਕੀਤਾ, ਜਿਹਦੇ ਵਿੱਚੋਂ ਅਨੇਕਾਂ ਸਾਡੇ ਕਿਸਾਨ ਜ਼ਖਮੀ ਵੀ ਹੋਏ ਨੇ, ਸ਼ਹੀਦ ਵੀ ਹੋਏ ਨੇ। ਘਬਰਾਈਆਂ ਹੋਈਆਂ ਸਰਕਾਰਾਂ ਅਡਾਨੀ ਅੰਬਾਨੀਆਂ ਦੇ ਪੱਖ ਪੂਰ ਤੇ ਨੰਗੇ ਚਿੱਟੇ ਤੌਰ ਤੇ ਉਤਰ ਆਈਆਂ ਨੇ। ਭਾਵੇਂ ਉਹ ਸਾਡੇ ਸਾਥੀ ਇਸ ਫੋਰਮ ਦੇ ਵਿੱਚ ਨਹੀਂ, ਪਰ ਉਹਨਾਂ ਦੀ ਜਿਹੜੀ ਕੱਲ੍ਹ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਨਾਲ ਮੀਟਿੰਗ ਹੋਈ, ਉਹ ਮੀਟਿੰਗ ਬੇਸਿੱਟਾ ਰਹੀ। ਘਬਰਾਈ ਹੋਈ ਸਰਕਾਰ ਨੇ ਤੜਕੇ ਤੋਂ ਹੀ ਅੱਜ 3 ਵਜੇ ਤੋਂ ਲੈ ਕੇ ਕਿਸਾਨ ਆਗੂਆਂ ਦੇ ਘਰੇ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ, ਤਾਂ ਬਹੁਤੇ ਕਿਸਾਨ ਗ੍ਰਿਫਤਾਰ ਕੀਤੇ ਗਏ। ਇੱਥੋਂ ਤੱਕ ਕਿ 80-80 ਸਾਲ ਦੇ ਬਜ਼ੁਰਗ, ਜਿਹਦੇ ਵਿੱਚ ਸਤਨਾਮ ਬਹਿਰੂ ਸਾਡੇ ਫੋਰਮ ਦੇ ਬਜ਼ੁਰਗ ਆਗੂ ਨੇ, ਉਹਨਾਂ ਨੂੰ ਤੜਕੇ ਫੋਰਸ ਚੱਕ ਕੇ ਲਿਜਾਣਾ, ਥਾਣੇ 'ਚ ਲਿਜਾਣਾ। ਜਦੋਂ ਉਹਨਾਂ ਨੇ ਦੱਸਿਆ ਕਿ ਸਾਡਾ ਮੋਰਚਾ ਸ਼ੰਭੂ ਚੱਲ ਰਿਹਾ, ਖਨੌਰੀ ਚੱਲ ਰਿਹਾ, ਰਤਨਪੁਰੇ ਚੱਲ ਰਿਹਾ ਹੈ, ਤਾਂ ਉਹਨੂੰ ਫੋਰਸ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਹੋਇਆ ਹੈ। ਤਾਂ ਬਹੁਤੇ ਸਾਡੇ ਜਿਹੜੇ ਆਗੂ ਤਰਨ ਤਾਰਨ, ਬਠਿੰਡਾ, ਮਾਨਸਾ, ਹੋਰ ਜ਼ਿਲ੍ਹਿਆਂ ਦੇ ਵਿੱਚੋਂ ਜਿਹਨੂੰ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ ਕਿ ਜਿਹੜੇ ਤੜਕੇ 3 ਵਜੇ ਕਿਸਾਨ ਆਗੂ ਫੜ ਕੇ ਥਾਣਿਆਂ ਦੇ ਵਿੱਚ ਬੰਦ ਨੇ, ਕਈਆਂ ਨੂੰ ਡੀਸੀ ਦਫ਼ਤਰਾਂ ਦੇ ਨੇੜੇ ਲੈ ਕੇ ਗਏ ਨੇ ਵੀ ਜੇਲ੍ਹਾਂ ਦੇ ਵਿੱਚ ਭੇਜਿਆ ਜਾਵੇ, ਜਿਹਦੇ ਵਿੱਚੋਂ ਬਠਿੰਡਾ ਖਾਸ ਕਰਕੇ ਅਰਜਨ ਸਿੰਘ ਫੂਲ, ਸਾਡੇ ਪੁਰਾਣੇ ਆਗੂ ਨੇ, ਉਹਨਾਂ ਦੀ ਬਿਮਾਰੀ ਵੀ ਦੀ ਦਵਾਈ ਚੱਲ ਰਹੀ ਹੈ, ਪਰ ਤੜਕੇ 4 ਵਜੇ ਚੱਕਣਾ, ਪਰਿਵਾਰ ਨੂੰ ਗੱਲ ਨਾ ਕਰਨ ਦੇਣੀ, ਉਹਨੂੰ ਵੀ ਬਠਿੰਡੇ ਲੈ ਕੇ ਗਏ ਨੇ। ਤਾਂ ਇਵੇਂ ਜ਼ਿਕਰ ਕੋਟੜਾ ਕੌੜਿਆਂ ਵਾਲੇ ਦੇ ਵਿੱਚ ਤੜਕੇ ਰੇਡ ਮਾਰ ਕੇ ਜਿੱਥੋਂ ਤੱਕ ਔਰਤਾਂ ਨੂੰ ਗ੍ਰਿਫਤਾਰ ਕਰ ਲੈਣਾ, ਇੱਥੋਂ ਸਾਫ਼ ਨਜ਼ਰ ਆ ਰਹੀ ਹੈ ਕਿ ਸਰਕਾਰ ਕੋਲੇ ਦਲੀਲ ਨਹੀਂ, ਘਬਰਾਈ ਹੋਈ ਹੈ ਕਿਸਾਨਾਂ ਦੇ ਇਕੱਠਾਂ ਤੋਂ, ਕਿਸਾਨਾਂ ਦੇ ਮੋਰਚਿਆਂ ਤੋਂ। ਤਾਂ ਇਸ ਤਰ੍ਹਾਂ ਸਰਕਾਰਾਂ ਨਹੀਂ ਚੱਲਣੀਆਂ। ਤੁਸੀਂ ਕਿੰਨਾ ਵੀ ਜ਼ਬਰ ਢਾ ਲਓ, ਆਖਰ ਨੂੰ ਸੋਨੂੰ ਵਾਪਸੀ ਮੁੜਨਾ ਪੈਣਾ ਹੈ। ਆ ਥੋੜੇ ਦਿਨ ਪਿੱਛੇ ਜ਼ਿਲ੍ਹਾ ਬਠਿੰਡੇ ਦੇ ਵਿੱਚ ਇੱਕ ਐਮਐਲਏ ਵੱਲੋਂ ਪੱਤਰਕਾਰ ਤੇ ਪਰਚਾ ਦਰਜ ਕੀਤਾ ਤੇ ਜਦੋਂ ਪਤਾ ਲੱਗਿਆ ਵੱਡੀ ਪੱਧਰ ਤੇ ਲੋਕ ਬਠਿੰਡੇ ਦੇ ਵਿੱਚ ਘਿਰਾਓ ਕਰਨਗੇ ਡੀਸੀ ਐਸਐਸਪੀ ਦਾ, ਤਾਂ ਉਹ ਪਰਚਾ ਵਾਪਸ ਕੀਤਾ। ਤਾਂ ਤੁਸੀਂ ਕਿਸਾਨਾਂ ਦੀਆਂ ਮੰਗਾਂ ਤੋਂ ਮੂੰਹ ਨਹੀਂ ਮੋੜ ਸਕਦੇ, ਇਹ ਮੰਨਣੀਆਂ ਪੈਣੀਆਂ ਨੇ। ਕਿੰਨਾ ਜ਼ਿਆਦਾ ਫੋਰਸ ਦੀ ਤਾਕਤ ਵਰਤੋਂਗੇ ਲੋਕਾਂ ਦੇ ਖਿਲਾਫ, ਓਨੇ ਲੋਕ ਸੜਕਾਂ ਤੇ ਆਉਣਗੇ। ਅਸੀਂ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਕਿਸਾਨ ਗ੍ਰਿਫਤਾਰ ਕੀਤੇ ਨੇ, ਕਿੰਨੀਆਂ ਸਾਡੀਆਂ ਔਰਤਾਂ ਗ੍ਰਿਫਤਾਰ ਕੀਤੀਆਂ ਨੇ, ਉਹਨਾਂ ਨੂੰ ਤੁਰੰਤ ਰਿਹਾ ਕਰੋ, ਨਾ ਮਜਬੂਰ ਕਰੋ ਲੋਕਾਂ ਨੂੰ। ਜਿਹੜਾ ਮੁੱਖ ਮੰਤਰੀ ਕਹਿੰਦਾ ਮੈਂ ਤਾਂ ਅਪੀਲ ਕੀਤੀ ਸੀ ਕਿ ਸੜਕਾਂ ਤੇ ਨਾ ਆਉਣ, ਇਹ ਟ੍ਰੇਨਾਂ ਦੇ ਪਟੜੀਆਂ ਤੇ ਨਾ ਆਉਣ, ਇਹ ਚੰਡੀਗੜ੍ਹ ਆ ਜਾਣ। ਭਰਾਵੋ, ਚੰਡੀਗੜ੍ਹ ਕਿਹੜੀ ਟ੍ਰੇਨ ਰੋਕ ਰਹੇ ਸੀ? ਚੰਡੀਗੜ੍ਹ ਕਿਹੜੀ ਸੜਕ ਰੋਕ ਰਹੇ ਆ? ਸਾਡੀਆਂ ਕੁਝ ਮੰਗਾਂ ਕੇਂਦਰ ਨਾਲ ਨੇ, ਕੁਝ ਸਟੇਟ ਨਾਲ ਨੇ। ਤਾਂ ਸਾਡੀ ਰਾਜਧਾਨੀ ਹੈ, ਉਹ ਸਾਂਝੀ ਜਗ੍ਹਾ, ਕੇਂਦਰ ਸਰਕਾਰ ਦੇ ਵੀ ਅਧੀਨ ਉੱਤੇ ਕਬਜ਼ਾ ਕਰਿਆ ਹੋਇਆ ਉਹਨਾਂ ਨੇ, ਤੇ ਪੰਜਾਬ ਸਰਕਾਰ ਦਾ ਬਈ ਉੱਥੇ ਦਫ਼ਤਰ ਹੈ, ਮੁੱਖ ਮੰਤਰੀ ਦੀ ਰਿਹਾਇਸ਼ ਚੰਡੀਗੜ੍ਹ ਹੈ। ਜੇ ਕਿਸਾਨ ਲੋਕਾਂ ਦੀਆਂ ਮੰਗਾਂ ਲੈ ਕੇ ਉੱਥੇ ਜਾ ਰਹੇ ਨੇ, ਤੁਸੀਂ ਇੰਨਾ ਜ਼ਬਰ ਢਾਹ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹੋ, ਤਾਂ ਆਖਰ ਨੂੰ ਤਾਂ ਤੁਹਾਨੂੰ ਸਾਹਮਣਾ ਕਰਨਾ ਪੈਣਾ ਸਾਡੇ ਕਿਸਾਨਾਂ ਦੇ ਰੋਹ ਦਾ। ਮੈਂ ਅਪੀਲ ਕਰਦਾ ਕਿ ਜਿੰਨੇ ਵੀ ਕਿਸਾਨ ਗ੍ਰਿਫਤਾਰ ਕੀਤੇ ਆ, ਕੋਈ ਘਬਰਾਉਣ ਦੀ ਲੋੜ ਨਹੀਂ। ਭਰਾਵੋ, ਸਾਡੀਆਂ ਜ਼ਮੀਨਾਂ ਤੇ ਹਮਲਾ ਹੈ, ਸਾਡੇ ਕਿਸਾਨ ਸ਼ਹੀਦ ਹੋਏ ਸ਼ੁਭਕਰਨ ਵਰਗੇ, ਤਾਂ ਪਰਿਵਾਰ ਅੱਜ ਵੀ ਗਰਮੀ ਦੇ ਠੰਡ ਦੇ ਵਿੱਚ ਰਤਨਪੁਰੇ, ਖਨੌਰੀ, ਸ਼ੰਭੂ ਮੋਰਚਿਆਂ ਦੇ ਵਿੱਚ ਬੈਠੇ ਨੇ। ਕੋਈ ਗੱਲ ਨਹੀਂ, ਸਰਕਾਰ ਨੂੰ ਲੈ ਜਾਂਦੇ, ਜੇ ਵੱਧ ਤੋਂ ਵੱਧ ਥਾਣਿਆਂ ਚੋਂ ਜੇਲ੍ਹਾਂ 'ਚ ਲੈ ਜਾਣਗੇ, ਛਡਾਵਾਂਗੇ ਸਾਰਿਆਂ ਨੂੰ। ਪਰ ਸਰਕਾਰ ਦੀ ਇਸ ਕਾਰਵਾਈ ਦੀ ਦੋਨੇ ਫੋਰਮ ਵੱਲੋਂ, ਖਾਸ ਕਰਕੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਇਹਦੀ ਨਿਖੇਧੀ ਵੀ ਕਰਦੇ ਆ। ਜੇ ਸਰਕਾਰ ਨੇ ਕਿਸਾਨਾਂ ਨੂੰ ਰਿਹਾ ਨਾ ਕੀਤਾ ਗਿਆ, ਉਹ ਸਾਡੀਆਂ ਔਰਤਾਂ ਨੂੰ ਰਿਹਾ ਨਾ ਕੀਤਾ ਗਿਆ, ਇਹਦਾ ਸਾਹਮਣਾ ਕਰਨ ਲਈ ਸਰਕਾਰ ਤਿਆਰ ਰਹੇ।
ਸਾਰੇ ਸਾਥੀਆਂ ਨੂੰ ਮੇਰੀ ਬੇਨਤੀ ਹੈ ਕਿ ਕਿਸੇ ਪੁਲਿਸ ਵਾਲੇ ਨਾਲ ਝਗੜਾ ਕਰਨ ਦੀ ਲੋੜ ਨਹੀਂ। ਜਦੋਂ ਕੋਈ ਜਾਂਦਾ, ਕੋਈ ਦਿੱਕਤ ਨਹੀਂ। ਆਪਾਂ ਆਪਣੀਆਂ ਮੰਗਾਂ ਵਾਸਤੇ ਲੜਾਈ ਲੜ ਰਹੇ ਸੀ। ਕੱਲ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਹੈ, ਪਰ ਉਹਦੇ ਵਿੱਚ ਸੀਐਮ ਸਾਹਿਬ ਇੱਕਦਮ ਗਰਮੀ ਵਿੱਚ ਆ ਗਏ ਤੇ ਗਰਮੀ ਵਿੱਚ ਆ ਕੇ ਮੀਟਿੰਗ ਚੋਂ ਉੱਠ ਕੇ ਚਲੇ ਗਏ ਕਿ ਗੱਲਾਂ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਨੇ ਸਾਰੀਆਂ ਰੱਦ। ਪਰ ਅੱਜ ਤੱਕ ਕਿਸੇ ਵੀ ਸੀਐਮ ਨੇ ਇਸ ਤਰ੍ਹਾਂ ਨਹੀਂ ਕੀਤਾ। ਇਹੋ ਜਿਹੀ ਜਿਹੜਾ ਵਰਤਾਰਾ ਇਹ ਬਿਲਕੁਲ ਗਲਤ ਹੈ, ਅਸੀਂ ਇਹਦੀ ਨਿੰਦਿਆ ਕਰਦੇ ਹਾਂ। ਕੋਈ ਵੀ ਪੁਲਿਸ ਅਫਸਰ ਜਾਏ, ਕੋਈ ਮੁਲਾਜ਼ਮ ਜਾਏ, ਕਿਸੇ ਵੀ ਮੇਰੇ ਸਾਥੀ ਨੂੰ ਉਹਨਾਂ ਨਾਲ ਕੋਈ ਵੀ ਬਹਿਸਬਾਜ਼ੀ ਕਰਨ ਦੀ ਲੋੜ ਨਹੀਂ, ਪਰ ਸਰਕਾਰ ਦੀ ਨਿੰਦਿਆ ਵੱਡੇ ਪੱਧਰ ਤੇ ਹੀ ਕਰਦਾ। ਸਰਕਾਰ ਨੇ ਬਹੁਤ ਗਲਤੀ ਕੀਤੀ ਹੈ। ਕੱਲੇ ਕੱਲੇ ਘਰ ਤੇ ਛਾਪੇ ਮਾਰਨ ਵਾਲੇ, ਛੋਟੇ ਵਰਕਰ ਤੋਂ ਲੈ ਕੇ ਵੱਡੇ ਵਰਕਰ ਤੱਕ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਪਿੰਡਾਂ ਵਿੱਚ ਨੂੰ ਡਰਾਇਆ ਜਾ ਰਿਹਾ ਕਿ ਕੱਲ੍ਹ ਨੂੰ ਧਰਨੇ ਵਿੱਚ ਨਹੀਂ ਜਾਣਾ। ਪਰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਕੱਲ੍ਹ ਨੂੰ ਹਰ ਹਾਲਤ ਦੇ ਵਿੱਚ ਧਰਨਾ ਲੱਗੂਗਾ ਹੀ ਲੱਗੂਗਾ। 5 ਤਰੀਕ ਨੂੰ ਆਪਣਾ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਦੀ ਕੋਠੀ ਦਾ ਘਿਰਾਓ ਕੀਤਾ ਹੀ ਜਾਏਗਾ ਹਰ ਹਾਲਤ ਦੇ ਵਿੱਚ। ਸਾਰੇ ਵਰਕਰਾਂ ਨੂੰ ਬੇਨਤੀ ਹੈ ਕਿ ਆਪੋ ਆਪਣਾ ਸਾਈਡ ਬਚਾ ਕੇ ਰਹੋ ਤੇ ਕੱਲ੍ਹ ਨੂੰ ਸਾਰੇ ਆਪਾਂ ਚੰਡੀਗੜ੍ਹ ਦੇ ਵਿੱਚ ਜ਼ਰੂਰ ਪਹੁੰਚਾਂਗੇ। ਔਰ ਇਹਨੂੰ ਬੇਨਤੀ ਵੀ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਵਿਹਾਰ ਕਰਨਾ, ਜਿਹੜਾ ਬੇਇੱਜ਼ਤ ਕਰਨਾ ਜਥੇਬੰਦੀਆਂ ਨੂੰ, ਇਹ ਬੜੀ ਵੱਡੀ ਗਲਤੀ ਹੈ ਸਰਕਾਰ ਦੀ। ਔਰ ਸਰਕਾਰ ਨੂੰ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਨੇ ਉਹ ਤੁਰੰਤ ਲਾਗੂ ਕਰਨੀਆਂ ਚਾਹੀਦੀਆਂ ਨੇ ਤੇ ਜਿਹੜੇ ਸਾਡੇ ਵਰਕਰ, ਸਾਡੇ ਸਾਥੀ ਫੜੇ ਹੋਏ ਨੇ, ਥਾਣਿਆਂ 'ਚ ਬੰਦ ਕੀਤੇ ਨੇ, ਉਹਨਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ।
ਹਾਂਜੀ।
ਸਤਿਕਾਰਯੋਗ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਸਾਹਿਬਾਨ, ਵਰਕਰ ਸਾਹਿਬਾਨ ਤੇ ਸਮੂਹ ਪੰਜਾਬੀਓ, ਕੱਲ੍ਹ ਭਗਵੰਤ ਮਾਨ ਸਾਹਿਬ ਵੱਲੋਂ ਮੀਟਿੰਗ ਦੇ ਵਿੱਚ ਜਿਸ ਤਰ੍ਹਾਂ ਸੱਤਾ ਦੇ ਹੰਕਾਰ ਦਾ ਨਸ਼ਾ ਦਿਖਾਉਂਦੇ ਹੋਏ ਪੰਜਾਬ ਦੀ ਕਿਸਾਨੀ ਮੰਗਾਂ ਦਾ ਨਿਰਾਦਰ ਕੀਤਾ ਗਿਆ ਔਰ ਸਾਡੇ ਸੰਘਰਸ਼ ਦੇ ਜਮਹੂਰੀ ਹੱਕ ਦੇ ਉੱਪਰ ਜ਼ਬਾਨਬੰਦੀ ਕਰਨ ਦੀ ਇੱਕ ਕੋਸ਼ਿਸ਼ ਕੀਤੀ ਗਈ, ਰੋਕਾਂ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਦਾ ਅੱਜ ਪ੍ਰਤੱਖ ਦਰਸ਼ਨ ਬੀਤੀ ਰਾਤ ਤੋਂ ਸਮੂਹ ਪੰਜਾਬੀ, ਸਮੂਹ ਕਿਸਾਨ ਨੇ ਜਿਹੜੇ ਉਹ ਦੇਖ ਰਹੇ ਨੇ। ਲਗਾਤਾਰ ਛਾਪੇਮਾਰੀ, ਕਿਸਾਨ ਆਗੂਆਂ ਦੀਆਂ ਗ੍ਰਿਫਤਾਰੀਆਂ, ਵੱਡੇ ਕਿਸਾਨ ਆਗੂ ਰਾਜੇਵਾਲ ਸਾਹਿਬ, ਲੱਖੋਵਾਲ ਸਾਹਿਬ, ਬਿੰਦਰ ਸਿੰਘ ਗੋਲੇਵਾਲਾ, ਨਛੱਤਰ ਸਿੰਘ ਜੈਤੋ, ਸੰਯੁਕਤ ਕਿਸਾਨ ਮੋਰਚੇ ਦੇ ਕਾਫੀ ਗਿਣਤੀ ਚ ਆਗੂ ਜਿਹੜੇ ਉਹ ਗ੍ਰਿਫਤਾਰ ਕੀਤੇ ਗਏ ਨੇ। ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਦੇ ਘਰਾਂ ਤੇ ਵੀ ਰੇਡ ਹੋਈ ਹੈ। ਸਾਡੇ ਮੀਤ ਪ੍ਰਧਾਨ ਹਰਮੇਸ਼ ਸਿੰਘ ਢੇਸੀ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ। ਬਲਾਕ ਲੈਵਲ ਤੋਂ ਲੈ ਕੇ ਸੂਬਾਈ ਪੱਧਰ ਤੱਕ ਆਗੂਆਂ ਦੀਆਂ ਗ੍ਰਿਫਤਾਰੀਆਂ ਦਾ ਇੱਕ ਪੂਰਾ ਦੌਰ ਚਲਾਇਆ ਜਾ ਰਿਹਾ। ਮੇਰੇ ਆਪਣੇ ਘਰ 'ਚ ਦੋ ਵਾਰ ਪੁਲਿਸ ਦੀ ਛਾਪੇਮਾਰੀ ਹੋਈ ਹੈ। ਬਹੁਤ ਸਾਰੇ ਆਗੂ ਪੁਲਿਸ ਦੀ ਗ੍ਰਿਫਤ ਤੋਂ ਬਚ ਕੇ ਨਿਕਲਣ 'ਚ ਸਫਲ ਹੋ ਗਏ ਨੇ। ਅਸੀਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਸਮੂਹ ਆਗੂ ਸਾਹਿਬਾਨ ਨੂੰ ਵੀ, ਲੁਧਿਆਣੇ ਦੀ ਅੱਜ ਦੀ ਮੀਟਿੰਗ ਇਹਨਾਂ ਬਦਲੀਆਂ ਪ੍ਰਸਥਿਤੀਆਂ 'ਚ ਮੁਲਤਵੀ ਕੀਤੀ ਗਈ ਹੈ। ਕੱਲ੍ਹ ਨੂੰ ਚੰਡੀਗੜ੍ਹ ਕੂਚ ਹਰ ਹਾਲਤ 'ਚ ਹੋਏਗਾ। ਸਮੂਹ ਆਗੂ ਤੇ ਵਰਕਰ ਸਾਹਿਬਾਨ ਪਿੰਡਾਂ 'ਚ ਜਾਓ, ਕਿਸਾਨਾਂ ਨਾਲ ਸੰਪਰਕ ਕਰੋ, ਟਰੈਕਟਰ ਟਰਾਲੀਆਂ ਦੀਆਂ ਤਿਆਰੀਆਂ ਕਰੋ ਔਰ ਕੱਲ੍ਹ ਨੂੰ ਇਹ ਸਮੁੱਚੇ ਵਹੀਕਲ ਸੜਕਾਂ ਦੇ ਉੱਪਰ ਉਤਾਰੋ।
ਜਿੱਥੇ ਪੁਲਿਸ ਰੋਕਦੀ ਹੈ ਉੱਥੇ ਬੈਠਾਂਗੇ। ਭਗਵੰਤ ਮਾਨ ਸਾਹਿਬ, ਤੁਸੀਂ ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ ਨਹੀਂ ਚੱਲ ਸਕਦੀ। ਸੜਕਾਂ ਤੇ ਜਾਂ ਲੋਕਾਂ ਨੂੰ ਪਰੇਸ਼ਾਨੀ ਤੁਸੀਂ ਖੜੀ ਕਰੋਗੇ। ਅਸੀਂ ਆਪਣੀਆਂ ਮੰਗਾਂ ਦੀ ਖਾਤਰ ਜਿਹੜੀਆਂ ਸੈਂਟਰ ਖਿਲਾਫ ਵੀ ਸੀ, ਜਿਹਦੇ 'ਚ ਤੁਹਾਡੇ ਖਿਲਾਫ ਵੀ ਸੀ, ਜਿਹਦੇ 'ਚੋਂ ਤੁਸੀਂ 19 ਦਸੰਬਰ 2023 ਨੂੰ ਮੰਨੀਆਂ ਹੋਈਆਂ ਮੰਗਾਂ ਤੋਂ ਵੀ ਮੁੱਕਰ ਗਏ ਹੋ ਹੁਣ, ਔਰ ਉਹ ਸਾਰੀ ਗੱਲ ਨੂੰ ਲੈ ਕੇ ਚੰਡੀਗੜ੍ਹ ਬੈਠਣਾ ਸੀ। ਅਸੀਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਤੋਂ 34 ਸੈਕਟਰ ਦਾ ਮੈਦਾਨ ਮੰਗਿਆ ਸੀ, ਉਸ ਮੈਦਾਨ ਦੇ ਵਿੱਚ ਅਸੀਂ ਆਪਣਾ ਰੋਸ ਜ਼ਾਹਰ ਕਰਨਾ ਸੀ। ਤੁਸੀਂ ਇਸ ਰੋਸ ਨੂੰ ਜਿਹੜਾ ਰੋਕ ਕੇ ਇੱਕ ਕਿਸਮ ਨਾਲ ਖੱਜਲ ਖੁਆਰੀ ਵਾਲੇ ਪਾਸੇ ਲੋਕਾਂ ਨੂੰ ਲੈ ਕੇ ਜਾ ਰਹੇ ਹੋ। ਸਾਡੀ ਮਜਬੂਰੀ ਹੋਊਗੀ, ਅਸੀਂ ਚੰਡੀਗੜ੍ਹ ਕੂਚ ਹਰ ਹਾਲਤ 'ਚ ਕਰਨਾ ਹੈ। ਜੇ ਸਰਕਾਰ ਨੇ ਰੋਕਿਆ ਤਾਂ ਸੜਕਾਂ ਰੁਕਣ ਦੀ ਜ਼ਿੰਮੇਵਾਰੀ ਹੁਣ ਸਰਕਾਰ ਦੀ ਹੋਊਗੀ। ਸਮੂਹ ਵਰਕਰਾਂ ਨੂੰ ਅਪੀਲ ਹੈ, ਬੇਖੌਫ ਹੋ ਕੇ, ਗ੍ਰਿਫਤਾਰੀ ਤੋਂ ਬੇਖੌਫ ਹੋ ਕੇ ਤਿਆਰੀ ਜਾਰੀ ਰੱਖੋ। ਜੇ ਕੱਲ ਵੀ ਗ੍ਰਿਫਤਾਰੀਆਂ ਕਰਨਗੇ ਤਾਂ ਗ੍ਰਿਫਤਾਰੀਆਂ ਕਰਨ। ਭਗਵੰਤ ਮਾਨ ਦੇ ਸੱਤਾ ਦੇ ਹੰਕਾਰ ਦੇ ਨਸ਼ੇ ਨੂੰ ਲਾਹੁਣ ਲਈ ਪੰਜਾਬ ਦੀ ਕਿਸਾਨ ਲਹਿਰ ਇਸ ਚੁਣੌਤੀ ਨੂੰ ਸਵੀਕਾਰ ਕਰਦੀ ਹੈ। ਲੜਾਈ ਅੱਗੇ ਜਾਰੀ ਰਹੂ।